ਆਸਾ। ਭਗਤ ਕਬੀਰ ਜੀ। ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕਉ ਕਿਉ ਮਨੁ ਵਿਸਾਰੀ, ਆਗੈ ਗਿਆ ਨਾ ਬਾਜ਼ੀ ਹਾਰੀ। ਮੋਈ ਮੇਰੀ ਮਾਈ ਹੂੰ ਖਰਾ ਸੁਖਾਲਾ, ਪਹਿਰੂੰ ਨਹੀਂ ਦਗਲੀ ਲਗੈ ਨ ਪਾਲਾ। ਰਹਾਉ। ਬਲ ਤਿਸ ਬਾਪੈ ਜਿਨ ਹੂੰ ਜਾਇਆ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾਂ ਤਲ ਦੀਨੇ, ਹਰ ਸਿਮਰਨ ਮੇਰਾ ਮਨ ਤਨ ਭੀਨੇ। ਪਿਤਾ ਹਮਾਰੋ ਵਡ ਗੁਸਾਈ, ਤਿਸ ਪਿਤਾ ਪੈ ਹੂੰ ਕਿਉ ਕਰ ਜਾਈ। ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ, ਜਗਤ ਪਿਤਾ ਮੇਰੇ ਮਨ ਭਾਇਆ। ਹਉ ਪੂਤ ਤੇਰਾ ਤੂੰ ਬਾਪ ਮੇਰਾ, ਏਕੈ ਠਾਹਰ ਦੁਹਾਂ ਬਸੇਰਾ। ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਸਾ ਰਾਗ ਅੰਦਰ ਦਰਜ ਭਗਤ ਕਬੀਰ ਜੀ ਦੀ ਬਾਣੀ ਦੀ ਵਿਚਾਰ ਆਰੰਭੀ ਹੋਈ ਹੈ। ਤੋ ਅੱਜ ਤੀਜਾ ਸ਼ਬਦ ਹੈ, ਜਿਸ ਦੀ ਰਹਾਉ ਦੀ ਪੰਕਤੀ, ਜਿਹਦੇ ਵਿੱਚ ਕੇਂਦਰੀ ਭਾਵ ਹੈ, ਉਹ ਹੈ, ਮੋਈ ਮੇਰੀ ਮਾਈ ਹੂੰ ਖਰਾ ਸੁਖਾਲਾ। ਮੇਰੀ ਮਾਂ ਮਰ ਗਈ ਹੈ, ਮੈਂ ਬੜਾ ਸੌਖਾ ਹੋ ਗਿਆ। ਹੁਣ ਜੇ ਸਿੱਧੇ ਅਰਥ ਕਰਾਂਗੇ ਤੇ ਕੀ ਮਤਲਬ ਨਿਕਲੇਗਾ, ਜੀਵਨ 'ਚ ਕੀ ਸੇਧ ਮਿਲੇਗੀ? ਤੋ ਭਾਵਾਤਮਕ ਅਰਥ ਹਨ ਕਿ ਮੈਂ ਮਾਇਆ ਨੂੰ ਆਪਣੀ ਮਾਂ ਬਣਾ ਕੇ ਰੱਖਿਆ ਸੀ। ਮਾਂ ਸਭ ਤੋਂ ਪਿਆਰਾ ਲਾਡਲਾ ਰਿਸ਼ਤਾ ਹੁੰਦਾ ਹੈ। ਤੋ ਮਾਇਆ ਸਾਰਿਆਂ ਨੂੰ ਲਾਡਲੀ ਹੈ, ਮਾਇਆ ਸਾਰਿਆਂ ਨੂੰ ਬੜੀ ਪਿਆਰੀ ਹੈ, ਆਪਣੀ ਮਾਂ ਜਿਹਾ ਮਾਇਆ ਨਾਲ ਪਿਆਰ ਕਰਦੇ ਨੇ। ਅੱਜ ਕੱਲ੍ਹ ਤੇ ਮਾਵਾਂ ਬਾਪ ਕੋਲੋਂ ਵੀ ਮਾਇਆ ਜ਼ਿਆਦਾ ਪਿਆਰੀ ਹੋ ਗਈ ਹੈ। ਉਹ ਜਿਹੜੀ ਮੇਰੇ ਅੰਦਰ ਮਾਇਆ ਦੀ ਮਮਤਾ ਸੀ, ਉਹ ਮੇਰੀ ਜਿਹੜੀ ਮਾਂ ਬਣੀ ਪਈ ਸੀ, ਉਹ ਮਰ ਗਈ ਹੈ। ਭਾਵ ਮੇਰੇ ਅੰਦਰੋਂ ਹੁਣ ਮਾਇਆ ਦੀ ਭੁੱਖ ਮਿਟ ਗਈ, ਮਾਇਆ ਦੀ ਜਿਹੜੀ ਲੋਭ ਲਾਲਸਾ ਸੀ, ਉਹ ਮੇਰੇ ਅੰਦਰੋਂ ਖਤਮ ਹੋ ਗਈ, ਉਹ ਮਰ ਗਈ ਹੈ। ਮੋਈ ਮੇਰੀ ਮਾਈ ਹੂੰ ਖਰਾ ਸੁਖਾਲਾ, ਤੇ ਹੁਣ ਬੜਾ ਸੌਖਾ ਹੋ ਗਿਆ। ਸੌਖਾ ਕਿਉਂ ਹੋ ਗਿਆ? ਕਿਉਂਕਿ ਮਾਇਆ ਲਈ ਭਟਕਦਾ ਫਿਰਦਾ ਸਾਂ, ਦਰ ਦਰ ਧੱਕੇ ਖਾਂਦਾ ਫਿਰਦਾ ਸਾਂ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਉਹ ਜਿਹੜੀ ਦੌੜ ਮੁੱਕ ਗਈ। ਪਹਿਰੂੰ ਨਹੀਂ ਦਗਲੀ, ਦਗਲੀ ਹੁੰਦਾ ਰੇਸ਼ਮੀ ਬੂਰਦਾਰ ਧਾਗਿਆਂ ਵਾਲੀ ਕੋਈ ਚੋਲਾ, ਕੋਈ ਕੁਰਤਾ। ਤੋ ਇੱਥੇ ਇਹ ਦਗਲੀ ਕਿਸ ਨੂੰ ਕਿਹਾ? ਸਰੀਰ ਨੂੰ, ਕਿ ਜਿਹੜਾ ਬੜਾ ਪਿਆਰਾ ਰੇਸ਼ਮ ਵਰਗਾ ਸੋਹਣਾ ਸਰੀਰ ਪਰਮਾਤਮਾ ਵਾਰ-ਵਾਰ ਮੈਨੂੰ ਦਿੰਦਾ ਹੈ, ਹੁਣ ਮੈਨੂੰ ਇਹ ਵਾਰ-ਵਾਰ ਸਰੀਰ ਨਹੀਂ ਧਾਰਨ ਕਰਨੇ ਪੈਣਗੇ। ਪਹਿਰੂੰ ਨਹੀਂ ਦਗਲੀ। ਇਹ ਕੌਣ ਕਹਿ ਰਿਹਾ ਪਹਿਰੂੰ ਨਹੀਂ ਦਗਲੀ? ਕਦੇ ਅਸੀਂ ਵੀ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ ਕਿ ਬੋਲਦਾ ਤੇ ਮੂੰਹ ਹੈ, ਲੇਕਿਨ ਅੰਦਰੋਂ ਬੋਲਦੀ ਜਿਹੜੀ ਹਸਤੀ ਹੈ, ਉਹ ਇਸ ਸਰੀਰ ਰਾਹੀਂ ਬੋਲਦੀ ਹੈ, ਇਹ ਉਸ ਦਾ ਸਰੀਰ ਹੈ। ਇਸ ਸਰੀਰ ਨੂੰ ਉਹ ਆਪਣਾ ਚੋਲਾ ਸਮਝਦਾ ਹੈ, ਰੇਸ਼ਮੀ ਚੋਲਾ, ਬੜਾ ਕੀਮਤੀ ਚੋਲਾ। ਤੇ ਕਹਿੰਦੇ ਨੇ, ਇਹ ਸਰੀਰਕ ਚੋਲਾ ਹੁਣ ਮੈਂ ਮੁੜ ਮੁੜ ਕੇ ਨਹੀਂ, ਮੈਨੂੰ ਪਹਿਨਣ ਦੀ ਲੋੜ ਨਹੀਂ ਪਏਗੀ, ਕਿਉਂਕਿ ਜਦੋਂ ਮਾਇਆ ਤੋਂ ਮੁਕਤ ਹੋ ਗਿਆ, ਮੋਹ ਮਾਇਆ ਤੋਂ ਮੁਕਤ ਹੋ ਗਿਆ ਤੇ ਪ੍ਰਭੂ ਚਰਨਾਂ ਵਿੱਚ ਸੁਰਤ ਜੁੜ ਗਈ। ਤੇ ਹੁਣ ਮੈਨੂੰ ਮੁੜ ਮੁੜ ਕੇ ਇਹ ਜਨਮ ਮਰਨ ਦਾ ਗੇੜ ਭੁਗਤਣ ਦੀ ਲੋੜ ਨਹੀਂ, ਸਰੀਰ ਦੀ ਦਗਲੀ ਪਹਿਨਣ ਦੀ ਮੈਨੂੰ ਲੋੜ ਨਹੀਂ। ਲੱਗੈ ਨਾ ਪਾਲਾ, ਤੇ ਫਿਰ ਮੈਨੂੰ ਹੁਣ ਪਾਲਾ ਵੀ ਨਹੀਂ ਲੱਗਣਾ। ਭਾਵ ਮਾਇਆ ਦੇ ਕਾਰਨ ਜਿਹੜਾ ਦੁੱਖ ਲੱਗਦਾ ਸੀ, ਉਹ ਜਿਹੜਾ ਮਾਇਆ ਦੇ ਕਾਰਨ ਕੋਰਾਪਣ ਸੀ, ਕੋਰਾ ਲੱਗਦਾ ਸੀ, ਉਹ ਖਤਮ ਹੋ ਗਿਆ। ਹੁਣ ਮੈਨੂੰ ਸਾਰੇ ਮੇਰੇ ਕਲੇਸ਼ ਹੀ ਮੁੱਕ ਗਏ। ਤੋ ਰਹਾਉ ਦੀ ਪੰਕਤੀ ਇਹ ਪ੍ਰੇਰਣਾ ਦਿੰਦੀ ਹੈ ਕਿ ਜਿਤਨੀ ਦੇਰੀ ਇਨਸਾਨ ਮਾਇਆ ਦੀ ਮਮਤਾ ਇਨਸਾਨ ਨੂੰ ਘੇਰੀ ਬੈਠੀ ਹੈ, ਇਤਨੀ ਦੇਰੀ ਉਹ ਜਨਮ ਮਰਨ ਦੇ ਗੇੜ ਤੋਂ ਨਹੀਂ ਬਚਦਾ ਤੇ ਨਾ ਹੀ ਉਹ ਦੁੱਖਾਂ ਕਲੇਸ਼ਾਂ ਦੇ ਪਾਲੇ ਤੋਂ ਬਚਦਾ ਹੈ। ਤੋ ਭਗਤ ਜੀ ਇੱਥੇ ਕਹਿੰਦੇ ਨੇ ਕਿ ਨਹੀਂ, ਮੇਰੇ ਅੰਦਰੋਂ ਤੇ ਇਹ ਮਨੋਬਿਰਤੀ ਮਰ ਗਈ ਹੈ ਮਾਇਆ ਵਾਲੀ, ਇਸ ਲਈ ਮੈਂ ਸੌਖਾ ਹੋ ਗਿਆ ਹਾਂ। ਹੁਣ ਖਰਾ ਸੁਖਾਲਾ, ਮੈਂ ਬਹੁਤ ਸੌਖਾ ਹੋ ਗਿਆ ਹਾਂ। ਇਹ ਮਿਹਰ ਕਿਸ ਤਰ੍ਹਾਂ ਹੋਈ? ਇਹ ਬਾਕੀ ਪੰਕਤੀ ਵਿੱਚ ਵਿਸਥਾਰ ਹੈ ਕਿ ਬਾਪ ਦਿਲਾਸਾ ਮੇਰੋ ਕੀਨਾ, ਮੇਰੇ ਸੱਚੇ ਪਿਤਾ, ਉਹ ਪਰਮ ਪਿਤਾ ਨੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਸਾਂਝਾ ਸਾਹਿਬ ਬਾਪ ਹਮਾਰਾ ਜੋ ਮਾਲਕ ਹੈ, ਉਸਨੇ ਮੈਨੂੰ ਦਿਲਾਸਾ ਦਿੱਤਾ, ਮੇਰੇ ਤੇ ਮਿਹਰ ਕੀਤੀ। ਸੇਜ ਸੁਖਾਲੀ, ਮੇਰਾ ਹਿਰਦਾ ਰੂਪੀ ਸੇਜ ਸੁਖਾਲੀ ਹੋ ਗਈ, ਸੁੱਖਾਂ ਵਾਲੀ ਹੋ ਗਈ, ਹਿਰਦਾ ਸਹਿਜ ਵਿੱਚ ਆ ਕੇ ਸੁਖੀ ਹੋ ਗਿਆ। ਮੁਖ ਅੰਮ੍ਰਿਤ ਦੀਨਾ, ਕਿਉਂਕਿ ਮੇਰੇ ਮੁਖ ਵਿੱਚ ਆਪਣਾ ਆਤਮਿਕ ਜੀਵਨ ਦੇਣ ਵਾਲਾ ਨਾਮ ਬਖਸ਼ ਦਿੱਤਾ ਉਸ ਬਾਪ ਪਿਤਾ ਪਰਮਾਤਮਾ ਨੇ ਮੈਨੂੰ। ਤਿਸ ਬਾਪ ਕੋ ਕਿਉ ਮਨੁ ਵਿਸਾਰੀ, ਐਸੇ ਪ੍ਰਭੂ ਪਿਤਾ ਨੂੰ ਮੈਂ ਮਨ ਤੋਂ ਕਿਉਂ ਭੁਲਾਵਾਂ, ਜਿਸ ਨੇ ਇਹ ਮੇਰੇ ਤੇ ਮਿਹਰ ਕੀਤੀ ਕਿ ਉਸਨੇ ਮੈਨੂੰ ਆਪਣਾ ਨਾਮ ਦੇ ਕੇ ਮੈਨੂੰ ਸੌਖਿਆਂ ਕਰ ਦਿੱਤਾ, ਮੇਰੇ ਹਿਰਦੇ ਦੀ ਸੇਜ ਪਾਕ ਕਰ ਦਿੱਤੀ, ਮਾਇਆ ਦੀ ਤ੍ਰੇਹ ਮਿਟ ਗਈ, ਮਾਇਆ ਦੀ ਭੁੱਖ ਮਿਟ ਗਈ, ਲਾਲਸਾ ਮਿਟ ਗਈ। ਇਹ ਦਿਲਾਸਾ ਮੈਨੂੰ ਵਾਹਿਗੁਰੂ ਨੇ ਦਿੱਤਾ ਹੈ। ਤਿਸ ਬਾਪ ਕੋ ਕਿਉ ਮਨੁ ਵਿਸਾਰੀ, ਆਗੈ ਗਿਆ ਨਾ ਬਾਜ਼ੀ ਹਾਰੀ। ਹੁਣ ਮੈਂ ਜਿਉਂ ਜਿਉਂ ਜੀਵਨ ਚ ਅੱਗੇ ਅੱਗੇ ਜਾਂਦਾ, ਮੈਂ ਕੋਈ ਬਾਜ਼ੀ ਹਾਰਦਾ ਨਹੀਂ, ਕੋਈ ਹਾਰਨ ਵਾਲੇ ਕੰਮ ਨਹੀਂ ਕਰਦਾ, ਜਿੱਤਣ ਵਾਲੇ ਕੰਮ ਕਰਦਾ। ਤੇ ਜੇ ਮੈਂ ਅੱਗੇ ਪ੍ਰਭੂ ਦਰ ਤੇ ਵੀ ਜਾਵਾਂਗਾ ਤੇ ਮੈਂ ਉੱਥੇ ਬਾਜ਼ੀ ਹਾਰ ਕੇ ਨਹੀਂ ਜਾਵਾਂਗਾ, ਜੀਵਨ ਦੀ ਬਾਜ਼ੀ ਜਿੱਤ ਕੇ ਜਾਵਾਂ। ਚਲੇ ਜੁਆਰੀ ਦੋਏ ਹੱਥ ਝਾਰ ਵਾਲੀ ਗੱਲ ਨਹੀਂ ਹੋਵੇਗੀ। ਮੈਂ ਜੀਵਨ ਸਫਲਾ ਕਰਕੇ ਜਾਵਾਂਗਾ। ਇਹ ਮੇਰੇ ਬਾਪ ਨੇ ਮੇਰੇ ਤੇ ਮਿਹਰ ਕੀਤੀ ਤੇ ਇਹ ਮੇਰੀ ਜਿਹੜੀ ਮਾਇਆ ਰੂਪੀ ਮਮਤਾ ਸੀ, ਮਾਂ ਸੀ, ਇਹਦੇ ਕੋਲੋਂ ਮੇਰੀ ਜਾਨ ਛੁਡਾ ਦਿੱਤੀ ਔਰ ਮੈਂ ਸੌਖਾ ਹੋ ਗਿਆ। ਬਲ ਤਿਸ ਬਾਪੈ ਜਿਨ ਹੂੰ ਜਾਇਆ, ਮੈਂ ਉਸ ਮਾਲਕ, ਉਸ ਪਿਤਾ ਪਰਮਾਤਮਾ ਤੋਂ ਬਲਿਹਾਰੇ ਜਾਵਾਂ, ਸਦਕੇ ਜਾਵਾਂ। ਜਿਨ ਹੂੰ ਜਾਇਆ, ਜਿਸ ਨੇ ਮੇਰਾ ਇਹ ਸਰੀਰ ਰਚਿਆ, ਮੈਨੂੰ ਜਾਇਆ ਭਾਵ ਮੈਨੂੰ ਪੈਦਾ ਕੀਤਾ, ਜਿਸ ਨੇ ਮੇਰੀ ਇਹ ਰਚਨਾ ਕੀਤੀ। ਪੰਚਾਂ ਤੇ ਮੇਰਾ ਸੰਗ ਚੁਕਾਇਆ। ਫਿਰ ਖਾਲੀ ਇਤਨਾ ਹੀ ਨਹੀਂ, ਫਿਰ ਇਹ ਸਰੀਰ ਜਿਹੜੇ ਪੰਜ ਆ ਚਿੰਬੜਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ ਆਦਿ ਹੋਰ ਕਈ ਵਿਕਾਰ ਚਿੰਬੜਦੇ ਨੇ, ਇਹਨਾਂ ਕੋਲੋਂ ਮੇਰੀ ਜਾਨ ਛੁਡਾ ਦਿੱਤੀ। ਪੰਚਾਂ ਤੇ ਮੇਰਾ ਸੰਗ ਚੁਕਾਇਆ। ਪਹਿਲਾਂ ਤਾਂ ਖੂਬਸੂਰਤ ਮੈਨੂੰ ਸਰੀਰ ਦਿੱਤਾ, ਰੇਸ਼ਮ ਦੀ ਦਗਲੀ ਵਰਗਾ, ਤੇ ਫਿਰ ਇਹਦੇ ਵਿੱਚੋਂ ਜਿਹੜੇ ਵਿਕਾਰ ਇਸ ਨੂੰ ਖੀਣ ਕਰਨ ਵਾਲੇ ਸਨ, ਉਹਨਾਂ ਤੋਂ ਮੇਰਾ ਖਹਿੜਾ ਛੁਡਾ ਦਿੱਤਾ। ਪੰਚ ਮਾਰ ਪਾਵਾਂ ਤਲ ਦੀਨੇ, ਪ੍ਰਭੂ ਦੇ ਨਾਮ ਦੀ ਬਰਕਤ ਨਾਲ ਮੈਂ ਇਹਨਾਂ ਪੰਜਾਂ ਨੂੰ ਮਾਰ ਕੇ ਪੈਰਾਂ ਥੱਲੇ ਦਬਾ ਦਿੱਤਾ, ਹੇਠ ਦਬਾ ਦਿੱਤਾ, ਮਲ ਦਿੱਤਾ ਇਹਨਾਂ ਨੂੰ। ਹੁਣ ਇਹ ਮੇਰੇ ਉੱਤੇ ਸਵਾਰ ਨਹੀਂ ਹੁੰਦੀ, ਮੈਂ ਇਹਨਾਂ ਤੇ ਸਵਾਰ ਹਾਂ, ਮੇਰੇ ਵੱਸ ਵਿੱਚ ਨੇ।
ਹਰ ਸਿਮਰਨ ਮੇਰਾ ਮਨ ਤਨ ਭੀਨਾ, ਹਰ ਸਿਮਰਨ ਮੇਰਾ ਮਨ ਤਨ ਭਿੱਜ ਗਿਆ, ਮੇਰਾ ਤਨ ਵੀ ਭਿੱਜ ਗਿਆ। ਹੁਣ ਮੇਰਾ ਤਨ ਵਿਕਾਰ ਭੋਗਣਾ ਨਹੀਂ ਚਾਹੁੰਦਾ। ਮੇਰਾ ਸਰੀਰ ਦੁਨੀਆਦਾਰੀ ਦੀਆਂ ਲਾਲਸਾ ਨਹੀਂ ਕਰਦਾ ਤੇ ਮੇਰਾ ਜਿਹੜਾ ਮਨ ਹੈ, ਇਹ ਵੀ ਹੁਣ ਇਸ ਪਾਸੇ ਸਰੀਰ ਨੂੰ ਪ੍ਰੇਰਦਾ ਨਹੀਂ ਐਸੇ ਕਰਮ ਕਰਨ ਲਈ। ਮਨ ਵੀ ਸਾਧਿਆ ਗਿਆ ਅਤੇ ਤਨ ਵੀ ਸਾਧਿਆ ਗਿਆ। ਇਹ ਭਿੱਜ ਗਏ ਨੇ ਰੱਬ ਦੇ ਨਾਮ ਦੇ ਵਿੱਚ, ਤ੍ਰਿਪਤ ਹੋ ਗਏ ਨੇ। ਪਿਤਾ ਹਮਾਰੋ ਵਡ ਗੁਸਾਈ, ਉਹ ਮੇਰਾ ਪਿਤਾ ਬੜਾ ਵੱਡਾ ਮਾਲਕ ਹੈ, ਉਹ ਰਹਿਮਤਾਂ ਦਾ ਮਾਲਕ ਹੈ, ਉਹਦੀਆਂ ਵਡਿਆਈਆਂ ਦਾ ਕੋਈ ਅੰਤ ਪਾਰਾਵਾਰ ਨਹੀਂ, ਬਹੁਤ ਵੱਡਾ ਹੈ। ਪਿਤਾ ਹਮਾਰੋ ਵਡ ਗੁਸਾਈ, ਤਿਸ ਪਿਤਾ ਪੈ ਹੂੰ ਕਿਉ ਕਰ ਜਾਈ, ਉਸ ਪਿਤਾ ਉੱਪਰ ਮੈਂ ਕਿਵੇਂ ਜਾਵਾਂ? ਅਸੀਂ ਕਹਿੰਦੇ ਨੇ ਇਹ ਪੁੱਤਰ ਪਿਓ ਦੇ ਗਿਆ ਹੈ, ਇਹ ਬੱਚੀ ਮਾਂ ਦੇ ਗਈ ਹੈ। ਤੇ ਪਿਓ ਤੇ ਮਾਂ ਤੇ ਜਾਣਾ ਮਤਲਬ ਉਹਨਾਂ ਵਰਗਾ ਹੋ ਜਾਣਾ, ਉਹਨਾਂ ਦੇ ਨਾਲ ਸੰਜੋਗ ਹੋ ਜਾਣਾ। ਤੇ ਤਿਸ ਪਿਤਾ ਪੈ ਹੂੰ ਕਿਉ ਕਰ ਜਾਈ, ਮੈਂ ਉਸ ਪਿਤਾ ਤੱਕ ਕਿਵੇਂ ਪਹੁੰਚ ਕਰਾਂ, ਉਸ ਪਿਤਾ ਜੈਸਾ ਮੈਂ ਕਿਵੇਂ ਹੋ ਜਾਵਾਂ? ਸਤਿਗੁਰੂ ਮਿਲਿਆ ਤਾਂ ਮਾਰਗ ਦਿਖਾਇਆ। ਹਾਂ ਭਈ, ਇਹ ਰਾਹ ਤੇ ਸਤਿਗੁਰੂ ਹੀ ਦਿਖਾ ਸਕਦਾ ਹੈ। ਜੇ ਸਤਿਗੁਰੂ ਮਿਲੇ, ਜੇ ਗੁਰੂ ਦਾ ਮਿਲਾਪ ਪ੍ਰਾਪਤ ਹੋ ਜਾਏ, ਗੁਰੂ ਤੋਂ ਕੀ ਭਾਵ ਹੈ? ਸ਼ਬਦ, ਸ਼ਬਦ ਸੁਰਤ ਦਾ ਮੇਲ ਹੋ ਜਾਏ, ਸੁਰਤੀ ਸ਼ਬਦ ਦੇ ਹੁਕਮਾਂ ਨੂੰ ਮੰਨਣਾ ਸ਼ੁਰੂ ਹੋ ਜਾਏ, ਇਹ ਹੈ ਮਿਲਾਪ। ਸਤਿਗੁਰੂ ਮਿਲੇ ਤਾਂ ਮਾਰਗ ਦਿਖਾਇਆ। ਇਹ ਸਤਿਗੁਰੂ ਦੇ ਰਾਹੀਂ ਮੈਨੂੰ ਸਮਝ ਆਈ ਉਸ ਰਸਤੇ ਦੀ, ਜਿਸ ਰਾਹ ਤੇ ਤੁਰਿਆ, ਜਿਸ ਜੀਵਨ ਜਾਚ ਜੀਵਿਆ, ਉਸ ਪਿਤਾ ਪਰਮਾਤਮਾ ਨਾਲ ਸਾਂਝ ਬਣਦੀ ਹੈ, ਉਹ ਵੱਡਾ ਗੁਸਾਈ ਮਾਲਕ ਪ੍ਰਾਪਤ ਹੁੰਦਾ ਹੈ। ਜਗਤ ਪਿਤਾ ਮੇਰਾ ਮਨ ਭਾਇਆ, ਉਸ ਸ਼ਬਦ ਦੀ ਮਿਹਰ ਨਾਲ, ਸ਼ਬਦ ਰੂਪੀ ਗੁਰੂ ਦੀ ਮਿਹਰ ਨਾਲ ਮੈਨੂੰ ਇਸ ਜਗਤ ਦਾ ਜਿਹੜਾ ਪਿਤਾ, ਸਾਰੇ ਸੰਸਾਰ ਦਾ ਸਾਂਝਾ ਪਿਤਾ ਹੈ, ਮੇਰਾ ਮਨ ਭਾਇਆ, ਉਹ ਮੇਰੇ ਮਨ 'ਚ ਭਾ ਗਿਆ, ਮੈਨੂੰ ਪਿਆਰਾ ਲੱਗਿਆ। ਉਹਦੇ ਨਾਲ ਮੇਰਾ ਮਨ ਇੱਕਮਿਕ ਹੋਣ ਦੇ ਲਈ ਲੋਚਦਾ ਹੈ। ਮੈਨੂੰ ਭਾ ਗਿਆ ਪ੍ਰਭੂ। ਅੱਜ ਤੇ ਕਿਸੇ ਨੂੰ ਪ੍ਰਭੂ ਭਾਉਂਦਾ ਨਹੀਂ। ਅੱਜ ਕਦੇ ਇੱਕ ਪਾਸੇ ਪ੍ਰਭੂ ਖੜ੍ਹਾ ਹੋਵੇ, ਇੱਕ ਪਾਸੇ ਧਨ ਦੇ ਢੇਰ ਹੋਣ ਤੇ ਕਹੇ ਦੋਵਾਂ 'ਚੋਂ ਕੋਈ ਚੀਜ਼ ਮੰਗ ਲਓ, ਮੈਨੂੰ ਮੰਗ ਲਓ ਜਾਂ ਪੈਸੇ ਦੇ ਢੇਰ ਮੰਗ ਲਓ। ਅੱਜ ਦਾ ਇਨਸਾਨ ਪੈਸੇ ਦੇ ਢੇਰ ਹੀ ਮੰਗੇਗਾ ਰੱਬ ਕੋਲੋਂ, ਰੱਬ ਨੂੰ ਨਹੀਂ ਮੰਗੇਗਾ। ਪੈਸੇ ਮਿਲ ਗਏ ਤੇ ਰੱਬ ਨੂੰ ਕੀ ਕਰਨਾ ਹੈ? ਅੱਜ ਦੀ ਅਵਸਥਾ ਇਹ ਬਣ ਚੁੱਕੀ ਹੈ। ਪ੍ਰਭੂ ਭਾਉਂਦਾ ਹੀ ਨਹੀਂ ਕਿਸੇ ਨੂੰ, ਬਲਕਿ ਇੱਥੇ ਤੱਕ ਕਹਿ ਗਏ ਪ੍ਰਭੂ ਕੋਈ ਚੀਜ਼ ਨਹੀਂ ਹੁੰਦੀ, ਰੱਬ ਕੋਈ ਚੀਜ਼ ਨਹੀਂ ਹੁੰਦੀ, ਪਰਮਾਤਮਾ ਕੋਈ ਚੀਜ਼ ਨਹੀਂ ਹੁੰਦੀ ਜੀ। ਬਸ ਪੰਜ ਤੱਤਵ ਕਿਸੇ ਕੁਦਰਤੀ ਨਿਯਮ ਨਾਲ ਜੁੜ ਕੇ ਇਨਸਾਨ ਬਣ ਜਾਂਦਾ ਤੇ ਵਿੱਚ ਕੋਈ ਐਨਰਜੀ ਪੈਦਾ ਹੁੰਦੀ ਹੈ। ਓ ਭਲੇ ਲੋਕੋ, ਉਹ ਐਨਰਜੀ ਤੇ ਬੜੀ ਖਾਸ ਚੀਜ਼ ਹੈ ਜਿਸ ਨੇ ਇੰਨਾ ਕੁਝ ਰਚਨਾ ਕੀਤੀ ਹੈ। ਤੁਸੀਂ ਇੰਗਲਿਸ਼ ਦੀ ਬੋਲੀ ਵਿੱਚ, ਸਾਇੰਸੀ ਬੋਲੀ 'ਚ ਐਨਰਜੀ ਕਹਿ ਲਓ, ਅਸੀਂ ਆਪਣੀ ਬੋਲੀ ਸ਼ਕਤੀ ਵੀ ਕਹਿੰਦੇ ਹਾਂ, ਆਤਮਾ ਵੀ ਕਹਿੰਦੇ ਹਾਂ, ਪਰਮਾਤਮਾ, ਸਰਵ ਵਿਆਪਕ ਉਹ ਜੋਤ, ਉਹ ਪਿਤਾ ਹਮਾਰੋ ਬੜ ਗੁਸਾਈ, ਜਿਹੜਾ ਵੱਡਾ ਗੁਸਾਈ ਮਾਲਕ ਹੈ। ਜਗਤ ਪਿਤਾ ਮੇਰਾ ਮਨ ਭਾਇਆ, ਉਹ ਹੁਣ ਮੇਰੇ ਮਨ ਵਿੱਚ ਭਾ ਗਿਆ। ਹੁਣ ਮੈਂ ਉਸ ਨਾਲ ਜੁੜਨਾ, ਉਹਦੀ ਬੰਦਗੀ ਕਰਨੀ, ਉਹਦੇ ਨਾਲ ਪਿਆਰ ਕਰਨਾ, ਉਹਦੇ ਨਾਲ ਇੱਕਮਿਕ ਹੋਣਾ, ਇਹ ਮੈਨੂੰ ਚੰਗਾ ਲੱਗਦਾ ਹੁਣ।
ਹਉ ਪੂਤ ਤੇਰਾ ਤੂੰ ਬਾਪ ਮੇਰਾ। ਹੇ ਪ੍ਰਭੂ, ਮੈਂ ਤੇਰਾ ਬੱਚਾ ਹਾਂ, ਤੂੰ ਮੇਰਾ ਪਿਤਾ ਹੈ, ਕਿਉਂਕਿ ਤੂੰ ਮੈਨੂੰ ਪੈਦਾ ਕੀਤਾ, ਤੂੰ ਬਾਪ ਸਮਾਨ, ਮੈਂ ਤੇਰਾ ਪੁੱਤਰ ਹਾਂ। ਏਕੈ ਠਾਹਰ ਦੁਹਾਂ ਬਸੇਰਾ। ਤੂੰ ਮੇਰੇ ਕੋਲ ਕਿਤੇ ਦੂਰ ਨਹੀਂ ਹੈ, ਇੱਕੋ ਥਾਂ ਹੈ, ਠਾਹਰ ਮਾਅਨੇ ਥਾਂ, ਇੱਕੋ ਥਾਂ ਤੇ ਸਾਡਾ ਦੋਵਾਂ ਦਾ ਬਸੇਰਾ, ਮੈਂ ਵੀ ਉੱਥੇ ਹੀ ਵਸਦਾ, ਤੂੰ ਵੀ ਉੱਥੇ ਹੀ ਵਸਦਾ। ਭਾਵ ਸਰੀਰ ਵਿੱਚ ਜਿਹੜਾ ਆਤਮਾ ਹੈ, ਇਹ ਉਸ ਪਰਮਾਤਮਾ ਵਿੱਚ ਵਸਦਾ ਹੈ, ਪਰਮਾਤਮਾ ਇਹਦੇ ਵਿੱਚ ਵਸਦਾ ਹੈ। ਸਰੀਰ ਵਿੱਚ ਉਹ ਪਰਮਾਤਮਾ ਦੀ ਜੋਤ ਵੀ ਵਸਦੀ ਹੈ, ਤੇ ਇਹ ਜੋਤ ਮੁੜ ਕੇ ਪਰਮਾਤਮਾ ਵਸਦੀ ਹੈ। ਫਰੀਦਾ ਖਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ। ਉਹ ਖਲਕ ਖਲਕਤ ਵਿੱਚ ਵਸਦਾ ਹੈ ਤੇ ਖਲਕਤ ਉਸ ਰੱਬ ਵਿੱਚ ਮੁੜ ਕੇ ਵਸਦੀ ਹੈ। ਤੋ ਏਕੈ ਠਾਹਰ ਦੋਹਾਂ ਬਸੇਰਾ, ਅਸਾਂ ਦੋਹਾਂ ਦਾ ਆਤਮਾ ਦਾ, ਪਰਮਾਤਮਾ ਦਾ ਇੱਕੋ ਥਾਂ ਤੇ ਬਸੇਰਾ ਹੈ। ਇਹ ਇੱਕ ਦੂਜੇ ਨਾਲ ਜੁੜੇ ਹੋਏ ਨੇ, ਕੋਈ ਜੁਦਾ ਨਹੀਂ ਹਨ। ਕਹੋ ਕਬੀਰ ਜਨ ਏਕੋ ਬੂਝਿਆ। ਹੇ ਕਬੀਰ ਆਖ, ਜਿਹੜਾ ਜਨ ਹੈ, ਸੱਚਾ ਸੇਵਕ ਹੈ, ਉਸਨੇ ਬਸ ਇੱਕੋ ਗੱਲ ਸਮਝੀ, ਇੱਕੋ ਗੱਲ ਬੁੱਝੀ ਉਸਨੇ ਕੀ? ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ। ਫਿਰ ਜਦੋਂ ਗੁਰੂ ਦੀ ਕਿਰਪਾ ਹੋਈ, ਗੁਰੂ ਨਾਲ ਜੁੜਿਆ, ਗੁਰੂ ਦੀ ਕਿਰਪਾ ਹੋਈ, ਮੈਂ ਸਭ ਕੁਝ ਸੂਝਿਆ, ਮੈਨੂੰ ਸਾਰੀ ਸੋਝੀ ਆ ਗਈ, ਸਮਝ ਆ ਗਈ ਕਿ ਮਾਇਆ ਨੂੰ ਮਾਂ ਨਹੀਂ ਬਣਾਉਣਾ। ਮਾਇਆ ਦੀ ਮਮਤਾ ਇਹ ਰੋਲਦੀ ਹੈ, ਇਹ ਜਨਮ ਮਰਨ ਦੇ ਗੇੜ ਦਾ ਕਾਰਨ ਬਣਦੀ ਹੈ। ਔਰ ਇਹਦੇ ਕਾਰਨ ਹੀ ਸਾਰਾ ਲੱਗੈ ਨਾ ਪਾਲਾ, ਪਾਲਾ ਲੱਗਦਾ ਜਿਹੜਾ ਇਹਦੇ ਕਾਰਨ। ਤੇ ਜਦੋਂ ਮਾਇਆ ਤੋਂ ਜਾਨ ਛੁਡਾ ਲਵੇ, ਮਾਇਆ ਦੀ ਮਮਤਾ ਤੋਂ, ਮਾਇਆ ਤੋਂ ਜਾਨ ਛੁਡਾ ਕੇ ਇਨਸਾਨ ਜੀ ਨਹੀਂ ਸਕਦਾ। ਮਾਇਆ ਜ਼ਿੰਦਗੀ ਦਾ ਆਧਾਰ ਹੈ। ਧਨ ਦੌਲਤ ਕਮਾਣੀ ਹੈ, ਮਿਹਨਤ ਕਰਨੀ ਹੈ, ਘਾਲ ਖਾਇ ਕਿਛ ਹੱਥੋਂ ਦੇ ਨਾਨਕ ਰਾਹ ਪਛਾਨੇ ਸੇ। ਇੱਥੇ ਉਸ ਤਰ੍ਹਾਂ ਦੀ ਮਾਇਆ ਤੋਂ ਪਰਹੇਜ਼ ਨਹੀਂ ਦੱਸਦੇ ਕਿ ਘਰ ਬਾਰ ਛੱਡ ਕੇ ਜੰਗਲਾਂ 'ਚ ਤੁਰ ਜਾਈਏ ਅਸੀਂ। ਮਤਲਬ ਮਾਇਆ ਕਮਾਉਣੀ, ਧਨ ਦੌਲਤ ਕਮਾਉਣੀ ਵੀ ਹੈ ਨੇ, ਮਾਤਾ ਪਿਤਾ, ਧੀਆਂ ਪੁੱਤਰ, ਰਿਸ਼ਤੇ ਨਾਤੇ, ਦਿਸਦਾ ਸਾਰਾ ਸੰਸਾਰ ਹੀ ਬੰਦੇ ਲਈ ਮਾਇਆ ਹੋ ਢੁਕਦਾ ਹੈ। ਇਹਨੂੰ ਛੱਡ ਕੇ ਨਹੀਂ ਕਿਤੇ ਜਾਣਾ, ਇਹਦੇ ਵਿੱਚ ਰਹਿਣਾ ਹੈ। ਲੇਕਿਨ ਇਹਦੀ ਮਮਤਾ ਨੂੰ ਮਾਰਨਾ ਅੰਦਰੋਂ, ਇਹਦੀ ਮੋਹ ਨੂੰ ਮਾਰਨਾ। ਮੋਹ ਇੱਕ ਰੋਗ ਹੈ, ਪ੍ਰੇਮ ਇੱਕ ਗੁਣ ਹੈ। ਸ੍ਰਿਸ਼ਟੀ ਨਾਲ ਪਿਆਰ ਕਰਨਾ ਜਿਹੜੀ ਪ੍ਰਭੂ ਨੇ ਪੈਦਾ ਕੀਤੀ, ਅਸੀਂ ਸੌਖੀ ਜ਼ਿੰਦਗੀ ਜੀ ਸਕੀਏ, ਰਿਸ਼ਤਾ ਨਾਤਾ ਭਾਈ ਬੰਧੂ ਵਿੱਚ ਰਹਿ ਕੇ ਧਨ ਦੌਲਤ ਰਾਹੀਂ ਆਪਣੀ ਜ਼ਿੰਦਗੀ ਦੀ ਜ਼ਰੂਰਤਾਂ ਪੂਰੀਆਂ ਕਰੀਏ, ਧਨ ਦੌਲਤ ਵੀ ਕਮਾਈਏ। ਇੱਥੇ ਉਹ ਉਸ ਕਿਸਮ ਦਾ ਮਾਇਆ ਦਾ ਬੈਰਾਗ ਨਹੀਂ ਹੈ। ਇੱਥੇ ਮਾਇਆ ਦੇ ਮੋਹ ਤੋਂ, ਮਾਇਆ ਦੀ ਮਮਤਾ ਨੂੰ ਮਾਰਨਾ, ਜਿਹੜੀ ਸਾਨੂੰ ਲੋਭੀ ਲਾਲਚੀ ਬਣਾਉਂਦੀ ਹੈ, ਧੋਖੇਬਾਜ਼ ਬਣਾਉਂਦੀ ਹੈ। ਤੋ ਇਸ ਸ਼ਬਦ ਤੋਂ ਅਸੀਂ ਇਹੀ ਸਿੱਖਣਾ ਹੈ ਕਿ ਮਾਇਆ ਸਾਡੇ ਵੱਸ ਵਿੱਚ ਹੋਣੀ ਚਾਹੀਦੀ ਹੈ ਔਰ ਪਿਤਾ ਪਰਮਾਤਮਾ ਦੇ ਲੜ ਲੱਗਾਂਗੇ, ਉਹ ਸਾਡੇ ਹਿਰਦੇ ਰੂਪੀ ਸੇਜ ਨੂੰ ਸੁਖਾਲੇ ਕਰ ਦਿੰਦਾ, ਸੌਖੇ ਹੋ ਜਾਂਦਾ ਹੈ, ਵਿਕਾਰਾਂ ਤੋਂ ਮੁਕਤੀ ਹੋ ਜਾਂਦੀ ਹੈ, ਪੰਜਾਂ ਤੋਂ ਜਾਨ ਛੁੱਟ ਜਾਂਦੀ ਹੈ, ਮਾਇਆ ਦੀ ਮਮਤਾ ਤੋਂ ਵੀ ਜਾਨ ਛੁੱਟ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।